ਕਹਿੰਦੇ ਕਿ ਨਸ਼ੀਲੀ ਦਵਾਈ ਉਹਨੂੰ ਪਿਆ ਕੇ ਦੁਸ਼ਕਰਮ ਕੀਤਾ, ਕੁਝ ਵੀਡੀਓਜ਼ ਬਣਾਈਆਂ, ਫਿਰ ਉਹ ਵਾਇਰਲ ਵੀ ਕਰਤੀਆਂ। ਔਰ ਦੱਸਿਆ ਇਹ ਵੀ ਜਾ ਰਿਹਾ ਕਿ ਉਹ ਜਿਹੜਾ ਮੁੰਡਾ ਇੱਕ ਤੇ ਮੰਗੇਤਰੀ ਸੀ, ਇੱਕ ਉਹਦਾ ਕੋਈ ਦੋਸਤ ਸੀ ਜਿਹਨੇ ਵੀਡੀਓ ਬਣਾਈ ਹੈ। ਹੁਣ ਮਹਿਲਾ ਕਮਿਸ਼ਨ ਨੇ ਵੀ ਇਹਦਾ ਸੂ ਮੋਟੋ ਨੋਟਸ ਲਿਆ ਤੇ ਦੋ ਦਿਨਾਂ ਦੇ ਅੰਦਰ ਅੰਦਰ ਪੁਲਿਸ ਨੂੰ ਕਿਹਾ ਕਿ ਇਹਦੀ ਰਿਪੋਰਟ ਦਿਓ ਸਾਨੂੰ।
ਦੇਖੋ ਸੁਖਮ ਸਾਹਿਬ, ਕੁਝ ਗੱਲਾਂ ਹੁੰਦੀਆਂ ਜਿਹੜੀਆਂ ਸਾਡੇ ਕਰਨ ਵਾਲੀਆਂ ਬਣਦੀਆਂ ਹੀ ਨਹੀਂ, ਸਾਡੇ ਵਰਗਿਆਂ ਨਹੀਂ।
ਜੀ।
ਮੈਂ ਆਪਦੀ ਗੱਲ ਕਰਾਂ, ਇਹ ਬੱਚਿਆਂ ਦਾ ਮੈਟਰ ਹੈ, ਬੱਚਿਆਂ ਦਾ ਮਾਮਲਾ ਹੈ, ਨਿੱਜੀ ਮਾਮਲਾ ਹੈ ਜਿਹੜਾ ਇਹ ਵਿਗੜਿਆ ਹੈ, ਪਰ ਉਹਦੇ ਨਾਲ ਕੁਝ ਸਮਾਜਿਕ ਜੇ ਆਪਾਂ ਦੇਖੀਏ ਤੇ ਤੰਦ ਤਾਣਾ ਉਲਝਿਆ ਨਜ਼ਰ ਆਉਂਦਾ, ਉਸ ਪੱਖ ਤੋਂ ਮੈਂ ਗੱਲ ਕਰ ਸਕਦਾ।
ਹੂੰ ਜੀ। ਬਿਲਕੁਲ।
ਮੈਨੂੰ ਨਹੀਂ ਪਤਾ ਮੈਟਰ ਕੀ ਹੈ, ਮੈਂ ਤਾਂ ਵੈਸੇ ਵੀ ਤੁਹਾਡੇ ਸਾਹਮਣੇ ਹਾਂ, ਜ਼ਿਲ੍ਹਾ ਹੈੱਡਕੁਆਟਰ ਤੋਂ ਹੁਣ ਪਰਤਿਆ, ਆਪਦੇ ਕੰਮਾਂ ਕਾਰਾਂ 'ਚ ਸੀਗਾ।
ਹੂੰ ਜੀ।
ਮੈਂ ਤੁਰੇ ਆਉਂਦਿਆਂ ਨੇ ਉਸ ਕੁੜੀ ਦੀ ਇੱਕ ਇੰਟਰਵਿਊ ਛੋਟੀ ਜਿਹੀ ਸੁਣੀ ਆ, ਕੋਈ ਲਾ ਲਓ ਲਗਭਗ ਕੋਈ ਦਸ ਕੁ ਮਿੰਟ ਦੀ ਸੀਗੀ ਉਹ।
ਹੂੰ
ਉਹਦੇ ਵਿੱਚ ਕੁੜੀ ਨੇ ਜਿਹੜੀ ਗਾਥਾ ਬਿਆਨੀ ਆ, ਪਹਿਲੀ ਗੱਲ ਤੇ ਇਹ ਹੈ ਕਿ ਉਹਦੀ ਨਿੱਜੀ ਜ਼ਿੰਦਗੀ ਬੜੀ ਦੁੱਖਾਂ ਭਰੀ ਹੈ। ਮੈਨੂੰ ਜਾਣ ਕੇ ਬੜਾ ਦੁੱਖ ਹੋਇਆ ਕਿ ਸ਼ਾਇਦ ਉਹਦੀ ਮਦਰ ਅੱਜ ਤੋਂ ਕੋਈ ਦਸ ਬਾਰਾਂ ਸਾਲ ਪਹਿਲਾਂ ਗੁਜ਼ਰ ਗਈ ਸੀਗੀ, ਫਾਦਰ ਉਹਦਾ ਤੇ ਉਹ ਇਕੱਲੀ ਘਰ ਆਪਦਾ ਸਾਂਭ ਰਹੇ ਸਨ ਤੇ ਕੋਈ ਅਕਾਊਂਟ ਵਗੈਰਾ ਉਹ ਚਲਾਉਂਦੀ ਸੀ ਸੋਸ਼ਲ ਮੀਡੀਆ ਦਾ।
ਜੀ। ਹੂੰ ਹੂੰ
ਹੁਣ ਉਹਦੇ ਮੁਤਾਬਕ ਉਹਦੀ ਇੱਕ ਟਰੈਕਟਰ ਏਜੰਸੀ ਦੇ ਵਿੱਚ ਕੋਈ ਪਾਰਟੀ ਸੀਗੀ, ਉੱਥੇ ਮੁਲਾਕਾਤ ਹੁੰਦੀ ਹੈ।
ਜੀ।
ਫਿਰ ਉਹ ਬੜਾ ਇੱਕ ਹੈਰਾਨੀਜਨਕ ਜਿਹਾ ਖੁਲਾਸਾ ਕਰਦੀ ਹੈ। ਮਾਫ ਕਰਨਾ, ਇਹ ਨਿੱਜੀ ਕੁਝ ਗੱਲਾਂ ਨੇ ਇਹਨਾਂ ਦੀਆਂ, ਮੈਂ ਉਹਨਾਂ 'ਚ ਨਹੀਂ ਜਾਣਾ ਚਾਹੁੰਦਾ। ਮੈਂ ਤੁਹਾਨੂੰ ਦੱਸਿਆ ਕਿ ਮੈਂ ਸਾਡਾ ਆਪਣਾ ਵਿਸ਼ਲੇਸ਼ਣ ਜਿਹੜਾ ਹੁੰਦਾ ਨਾ, ਉਹ ਚਲੋ ਇਹ ਹੁਣ ਉੱਥੇ ਮਹਿਲਾ ਕਮਿਸ਼ਨ ਕੋਲ ਗਿਆ ਮਾਮਲਾ, ਅਸੀਂ ਵਿਚਾਰਦੇ ਨਹੀਂ ਤੇ ਚੀਜ਼ਾਂ ਵਿਚਾਰਨ ਯੋਗ ਨਹੀਂ ਹੈ, ਕਿਉਂਕਿ ਪਰਸਨਲ ਮੈਟਰ ਹੁੰਦੇ ਆ।
ਨਹੀਂ ਜਾਣਾ ਚਾਹੀਦਾ, ਹਾਂਜੀ, ਆਪਾਂ ਉੱਪਰ ਉੱਪਰ ਗੱਲ ਕਰਨੀ ਸਿਆਸੀ ਜਿਹੜੀ। ਹੂੰ
ਫਿਰ ਮੈਟਰ ਜਿਹੜੇ ਆ ਜਦੋਂ ਇਸ ਤਰ੍ਹਾਂ ਦੇ ਉਲਝ ਜਾਂਦੇ ਆ, ਸਗੋਂ ਲੋਕ ਜਲੂਸ ਕੱਢਦੇ ਨੇ ਜੀ।
ਜੀ।
ਦੁਖਦ ਹੈ ਕਿ ਸਗੋਂ ਸ਼ੇਅਰ ਸ਼ੇਅਰ ਕਰਨ ਵਾਲੇ ਕੌਣ ਆ, ਵੇਖਣ ਵਾਲੇ ਕੌਣ ਆ, ਚੱਸ ਲੈਣ ਵਾਲੇ ਕੌਣ ਆ ਜੀ?
ਬਿਲਕੁਲ। ਹੂੰ ਜੀ ਜੀ ਜੀ।
ਸਾਡੇ ਵਿੱਚੋਂ ਹੀ ਲੋਕ ਨੇ ਜੀ, ਤੇ ਸਾਡੇ ਵਿੱਚੋਂ ਹੀ ਫਿਰ ਨਿਆਂ ਮੰਗਦੇ ਨੇ, ਸਾਡੇ ਵਿੱਚੋਂ ਇੱਕ ਕੁੜੀ ਨੂੰ ਚੰਗਾ ਕਹਿੰਦਾ, ਇੱਕ ਮੁੰਡੇ ਨੂੰ ਚੰਗਾ ਕਹਿੰਦਾ।
ਬਿਲਕੁਲ ਬਿਲਕੁਲ।
ਠੀਕ ਹੈ ਨਾ ਜੀ? ਇਹ ਜਦੋਂ ਆਪਦੇ ਤੇ ਬੀਤਦੀਆਂ ਫਿਰ ਪਤਾ ਲੱਗਦਾ ਕਿ ਧੀ ਪੁੱਤ ਜਦੋਂ ਇਸ ਤਰ੍ਹਾਂ ਕੋਈ ਗਲਤੀ ਕਰ ਬੈਂਦਾ।
ਹੂੰ
ਤਾਂ ਗੱਲ ਇਹ ਆ ਕਿ ਇਹ ਦੋਨੇ, ਉਹ ਕਹਿੰਦੀ ਹੈ ਕਿ ਮੁੜ ਕੇ ਅਸੀਂ ਉੱਥੇ ਪਹਿਲੀ ਵਾਰੀ ਮਿਲੇ, ਉਹਨੇ ਰਿਕੁਐਸਟਾਂ ਭੇਜੀਆਂ ਤੇ ਚਲੋ ਜੀ ਅਸੀਂ ਘਰੇ ਗੱਲ ਕਰ ਲਈ।
ਹੂੰ
ਯਾਰ ਮਤਲਬ ਕਿ ਕਮਾਲ ਹੈ ਤੁਹਾਡੇ ਵਾਲੀ। ਮੈਂ ਤਾਂ ਹੀ ਕਹਿ ਰਿਹਾ ਕਿ ਸਮਾਜਿਕ ਤਾਣੇ ਬਾਣੇ ਨਾਲ ਜੁੜਿਆ ਮਸਲਾ ਹੈ।
ਜੀ।
ਤੁਸੀਂ ਮਤਲਬ ਕੋਈ ਬੰਦਾ ਤੁਹਾਨੂੰ ਫਸਟ ਟਾਈਮ ਮਿਲਦਾ ਹੈ, ਉਹ ਰਿਕੁਐਸਟ ਭੇਜਦਾ ਤੇ ਗੱਲ ਘਰਦਿਆਂ ਤੱਕ ਚਲੇ ਜਾਂਦੀ ਹੈ।
ਹੂੰ
ਫਿਰ ਘਰਦੇ ਕਹਿੰਦੇ ਕਿ ਕੋਈ ਨਹੀਂ, ਛੇ ਮਹੀਨੇ ਇੱਕ ਦੂਜੇ ਨੂੰ ਜਾਣ ਲਓ। ਫਿਰ ਤੁਸੀਂ ਮਤਲਬ ਕਿ ਕੁਝ ਨਿੱਜੀ ਪਲ ਬਿਤਾਉਣ ਚਲੇ ਜਾਂਦੇ ਹੋ, ਫਿਰ ਤੁਹਾਡੇ ਤੋਂ ਗਲਤੀਆਂ ਹੁੰਦੀਆਂ ਨੇ।
ਜੀ।
ਫਿਰ ਹੋ ਸਕਦਾ ਕਿ ਵੀਡੀਓ ਜਿਹੜਾ ਹੈ ਰਿਕਾਰਡ ਕਿਸੇ ਥਰਡ ਪਰਸਨ ਨੇ ਕੀਤਾ ਹੋਵੇ, ਜਾਂਚ ਪੜਤਾਲ ਦਾ ਵਿਸ਼ਾ, ਪਰ ਵਾਇਰਲ ਉਹਨੇ ਕੀਤਾ।
ਹੂੰ
ਹੁਣ ਕਿੱਥੇ ਕਿੱਥੇ ਕਿਹਨੂੰ ਕਿਹਨੂੰ ਗਲਤ ਕਹੋਗੇ ਜੀ?
ਜੀ।
ਕਿੱਥੇ ਕਿੱਥੇ ਕਿਹਦਾ ਕਿਹਦਾ ਪੱਖ ਲਓਗੇ ਤੁਸੀਂ?
ਹੂੰ
ਕਿ ਮਤਲਬ ਕਿ ਜਿਸ ਬੰਦੇ ਨੇ ਟਰਸਟ ਤੋੜਿਆ ਉਹ ਤਾਂ ਹਮੇਸ਼ਾ ਕਹਿ ਲਓ ਕਾਨੂੰਨ ਦੀ ਨਿਗਾਹ 'ਚ ਗੁਨਾਹਗਾਰ ਹੋਵੇ ਜਾਂ ਨਾ ਹੋਵੇ, ਬੰਦੇ ਦੀ ਨਿਗਾਹ 'ਚ ਜਾਂ ਸਮਾਜ ਦੀ ਨਿਗਾਹ 'ਚ ਗੁਨਾਹਗਾਰ ਹੁੰਦਾ ਸਾਹਿਬ।
ਬਿਲਕੁਲ। ਹੂੰ। ਜੀ।
ਠੀਕ ਹੈ ਨਾ ਜੀ?
ਹੂੰ।
ਮੇਰੀ ਤੇ ਇਹ ਗੱਲ ਆ ਕਿ ਕਿਸੇ ਦਾ ਯਕੀਨ ਨਾ ਤੋੜੋ, ਜਾਂ ਤੁਰੋ ਨਾ ਕਿਸੇ ਨਾਲ, ਜਾਂ ਯਕੀਨ ਨਾ ਤੋੜੋ।
ਜੀ।
ਤੇ ਦੂਜੀ ਗੱਲ ਇਹ ਆ ਕਿ ਬਈ ਐਡੀ ਕਾਹਲੀ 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 ਇੱਥੋਂ ਤੱਕ ਅੱਗੇ ਵੱਧ ਜਾਣਾ, ਗਲਤੀ ਇਹ ਸਾਡੇ ਮੇਰੇ ਖਿਆਲ ਦੇ ਨਾਲ ਪੱਖ ਤੋਂ ਜੇ ਦੇਖੀਏ ਨਾ ਤੇ ਗਲਤੀ ਨਹੀਂ, ਇਹ ਬਹੁਤ ਵੱਡੇ ਕਦਮ ਆ ਜਿਹੜੇ ਚੁੱਕੇ ਜਾਂਦੇ ਆ।
ਹੂੰ।
ਐਡੇ ਵੱਡੇ ਕਦਮ ਤੇ ਫਿਰ ਐਡੇ ਵੱਡੇ ਨਤੀਜੇ।
ਜੀ ਜੀ।
ਸੋ ਦੁਖਦ ਇਸ ਗੱਲੋਂ ਹੈ ਇਹ ਮਾਮਲਾ ਕਿ ਬਈ ਉਹ ਵਾਇਰਲ ਹੋ ਗਿਆ ਲੜਕੀ, ਹੁਣ ਉਹ ਇੱਕ ਤਰ੍ਹਾਂ ਨਾਲ ਤੁਹਾਨੂੰ ਕਹਿ ਲਓ ਵੀ ਪਤਾ ਹੀ ਆ ਸਮਾਜ ਦੇ ਵਿੱਚ ਕਿਸ ਤਰ੍ਹਾਂ ਨਜ਼ਰੀਆ ਬਣ ਜਾਂਦਾ ਇਹੋ ਜਿਹੀ ਜਦੋਂ ਘਟਨਾ ਵਾਪਰ ਜਾਂਦੀ ਆ।
ਹੂੰ। ਜੀ।
ਉਹ ਹੁਣ ਮਤਲਬ ਕਿ ਮਾਮਲਾ ਜਿਵੇਂ ਹੀ ਵਾਇਰਲ ਹੋਇਆ, ਉਹ ਜਿਹੜੇ ਭੈਣ ਜੀ ਨੇ Raj Lali ਗਿੱਲ ਜੀ, ਉਹਨਾਂ ਨੇ ਇਹਦਾ ਸੋ ਮੋਟੋ ਲਿਆ, ਹੁਣ ਮਾਮਲਾ ਦਰਜ ਹੋ ਜਾਏਗਾ।
ਹੂੰ। ਜੀ।
ਉਹ ਦੱਸਦੇ ਆ ਕਿ ਕੈਨੇਡਾ ਬੈਠਾ ਜਿਹੜਾ ਉਹ ਮੁੰਡੇ ਦਾ ਨਾਂ ਲੈਂਦੀ ਆ ਕੁੜੀ। ਜੇ ਬਲੈਕਮੇਲਿੰਗ ਹੋਈ ਉਹ ਤਾਂ ਆਫੈਂਸ ਹੈ ਨਾ, ਜੇ ਕਿਸੇ ਪੱਧਰ ਤੇ ਬਲੈਕਮੇਲਿੰਗ ਹੋਈ ਉਹ ਆਫੈਂਸ ਹੈ।
ਹੂੰ। ਜੀ, ਅਪਰਾਧ ਹੈ ਉਹ ਤਾਂ।
ਹਾਂਜੀ ਠੀਕ ਹੈ, ਬਾਲਗ ਹੈ, ਉਹ ਫਿਜ਼ੀਕਲ ਵੀ ਹੋ ਸਕਦੇ ਆ, ਪਰ ਕਿਸੇ ਦੀ ਵੀਡੀਓ ਵਾਇਰਲ ਕਰਨੀ ਉਹ ਵੀ ਆਫੈਂਸ ਹੈ, ਕਿਸੇ ਦੀ ਚੈਟ ਵਾਇਰਲ ਕਰਨੀ ਉਹ ਵੀ ਆਫੈਂਸ ਹੈ, ਕਿਸੇ ਨੂੰ ਜ਼ਬਰਦਸਤੀ, ਉਹ ਜਿਵੇਂ ਕੁੜੀ ਕਹਿ ਰਹੀ ਹੈ ਕਿ ਸਾਡੇ ਘਰ ਤੱਕ ਆ ਜਾਂਦਾ ਸੀਗਾ, ਉਹਨੇ ਸੀਸੀਟੀਵੀ ਪੇਸ਼ ਕੀਤੀਆਂ ਨੇ ਕਿ ਭਾਈ ਮੁੰਡੇ ਲੈ ਕੇ ਆ ਜਾਂਦਾ, ਇਹ ਸਾਰੇ ਆਫੈਂਸ ਨੇ।
ਹੂੰ। ਜੀ। ਹੂੰ। ਜੀ। ਹੂੰ।
ਤੁਸੀਂ ਤੁਸੀਂ ਇੱਕ ਸਿਰਫ ਵੀਡੀਓ, ਸਾਡੇ ਬੰਦਿਆਂ ਦਾ ਪਤਾ ਕੀ ਹੈ ਕਿ ਕੁੜੀ ਗਲਤ ਹੈ ਜੀ ਵੀਡੀਓ 'ਚ, ਫਲਾਣਾ ਗਲਤ ਹੈ। ਸਰ ਕੋਈ ਵੀ ਬੰਦਾ ਬਾਲਗ ਹੈ, ਫਿਜ਼ੀਕਲੀ ਜੀ ਹੋ ਸਕਦਾ ਉਹ ਗਲਤੀ ਮੰਨ ਲਓ, ਪਰ ਇਹ ਕੀ ਹੋਇਆ ਕਿ ਜ਼ਬਰਦਸਤੀ ਤੂੰ ਮੇਰੇ ਨਾਲ ਪਿਆ ਕੇ, ਕਮਾਲ ਹੈ ਯਾਰ, ਇਸ ਚੀਜ਼ ਨੂੰ ਕੀ ਮੰਨੋਗੇ ਤੁਸੀਂ?
ਹੂੰ। ਜੀ। ਬਿਲਕੁਲ। ਹੂੰ ਹੂੰ ਹੂੰ।
ਇਹ ਚੀਜ਼ਾਂ ਜਿਹੜੀਆਂ ਨੇ ਇਹ ਖਤਰਨਾਕ ਨੇ ਸਰ, ਇਹ ਖਤਰਨਾਕ ਨੇ, ਇਹ ਨਹੀਂ ਹੋਣੀਆਂ ਚਾਹੀਦੀਆਂ। ਮੈਂ ਵਾਰ-ਵਾਰ ਕਹਿੰਦਾ ਕਿ ਬੱਚਿਆਂ ਨੂੰ ਯਾਰ ਆਜ਼ਾਦੀ ਦਿਓ, ਪਰ ਬੱਚਿਆਂ ਨੂੰ ਆਜ਼ਾਦੀ ਦੇ ਨਾਲ ਨਾਲ ਇੱਕ ਚੋਣ, ਇੱਕ ਮਰਿਆਦਾ ਦਿਓ, ਇੱਕ ਵਲਗਣ ਦਿਓ, ਤਾਂ ਕਿ ਕਦੇ ਬੱਚੇ ਉਸ ਨੂੰ ਟੱਪਣ ਨਾ, ਕ੍ਰਾਸ ਨਾ ਕਰਨ।
ਜੀ। ਬਿਲਕੁਲ ਬਿਲਕੁਲ।
ਉਹ ਤੁਹਾਡੇ ਸਾਰੇ ਆ।
ਹੂੰ।
ਸੋ ਇਸ ਲੜਕੀ ਨੇ ਆਪ ਹੀ ਮੰਨਦੀ ਹੋ ਕਿ ਮੇਰੀ ਗਲਤੀ ਹੈ ਵੀ ਚਲੋ ਮੈਂ ਕਿਸੇ ਦੇ ਨਾਲ, ਹਾਂ ਕਿਸੇ ਦੇ ਨਾਲ ਇਦਾਂ ਵੀ ਇੱਕ ਇਸ ਐਸੇ ਰਿਲੇਸ਼ਨ 'ਚ ਚਲੇ ਗਏ ਜੋ ਸਮਾਜ ਦੇ ਵਿੱਚ ਠੀਕ ਹੈ ਗਲਤ ਆ।
ਉਹ ਕਿਸੇ ਤੇ ਭਰੋਸਾ ਕਰਨਾ ਵੀ ਅੱਜ ਕੱਲ੍ਹ ਤੁਹਾਡੀ ਉਹ ਗਲਤੀ ਹੁੰਦੀ ਹੈ ਵੀ ਤੁਸੀਂ ਕਿਤੇ ਭਰੋਸਾ ਕਰਦੇ ਹੋ।
ਤਾਂ ਮਤਲਬ ਕਿ ਇਹ ਚੀਜ਼ ਆ।
ਜੀ ਜੀ।
ਹੁਣ ਇੱਥੇ ਸੋਸ਼ਲ ਮੀਡੀਆ ਤੇ ਤਾਂ ਤਮਾਸ਼ਾ ਹੈ ਸਭ, ਮੈਂ ਬਹੁਤੀ ਗੱਲ ਨਹੀਂ ਕਰਦਾ।
ਹਾਂਜੀ, ਇੱਥੇ ਤੇ ਉਹ ਹੈ।
ਇਹ ਹੁਣ ਉਹ ਪਤਾ ਨਹੀਂ ਕਿਸ ਪਰਿਸਥਿਤੀ 'ਚੋਂ ਗੁਜ਼ਰ ਰਹੀ ਹੈ, ਉਹਦੇ ਤੇ ਜੇ ਮੁਕੱਦਮਾ ਦਰਜ ਹੋ ਗਿਆ ਉਹ ਸਾਰੀ ਜ਼ਿੰਦਗੀ ਇੱਥੇ ਨਹੀਂ ਵੜ ਸਕੂਗਾ।
ਹੂੰ।
ਇਹ ਇਸ ਤਰ੍ਹਾਂ ਦੇ ਮੁਕੱਦਮੇ ਇੱਥੇ ਕੈਨੇਡਾ 'ਚ ਵੀ ਭੈੜੇ ਸਮਝੇ ਜਾਂਦੇ ਆ।
ਜੀ।
ਇਹ ਇਸ ਤਰ੍ਹਾਂ ਦੇ ਮੁਕੱਦ ਮੁਕੱਦਮੇ ਹੁੰਦੇ ਆ। ਕੱਲ੍ਹ ਨੂੰ ਕਿਸੇ ਨੇ ਕੋਈ ਉੱਥੇ ਕੁਝ ਕਰਨਾ ਹੈ ਤੇ ਜਿਹੜੀ ਆ ਇੱਥੇ ਪੁਲਿਸ ਵਾਲੀ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਜਾਂਦੀ ਆ, ਇਹ ਬੜਾ ਸਿਆਪਾ ਪਾ ਦਿੰਦੇ, ਉੱਥੇ ਬੜੇ ਇਸ ਤਰ੍ਹਾਂ ਦੇ ਇਲਜ਼ਾਮ ਜਿਹੜੇ ਗੰਭੀਰ ਹੋ ਜਾਂਦੇ ਆ। ਤਾਂ ਸਾਨੂੰ ਇਹ ਵੇਖਣਾ ਪਵੇਗਾ ਕਿ ਇਹ ਸਾਡਾ ਜਿਹੜਾ ਸਮਾਜਿਕ ਤਾਣਾ ਬਾਣਾ ਨਾ ਬਹੁਤ ਬੁਰੀ ਤਰ੍ਹਾਂ ਉਲਝ ਰਿਹਾ ਜੀ, ਬਹੁਤ ਬੁਰੀ ਤਰ੍ਹਾਂ ਉਲਝ ਰਿਹਾ।
ਜੀ ਜੀ। ਹੂੰ।
ਤਾਂ ਬੱਚੇ ਜਿਹੜੇ ਆ ਉਹ ਠੀਕ ਆ, ਉਹਨਾਂ ਨੂੰ ਹੁਣ ਗੁਲਾਮ ਤੇ ਆਪਾਂ ਰੱਖ ਨਹੀਂ ਸਕਦੇ, ਪਰ ਮੇਰੇ ਖਿਆਲ ਦੇ ਨਾਲ ਸਾਨੂੰ ਉਹਨਾਂ ਨੂੰ ਸਮਝਾਉਣਾ ਪਵੇਗਾ ਕਿ ਤੁਹਾਡੀ ਆਜ਼ਾਦੀ ਦੀ ਹੱਦ ਕਿੱਥੋਂ ਕੁ ਤੱਕ ਆ, ਤੇ ਜੇ ਉਹ ਹੱਦ ਤੁਸੀਂ ਟੱਪਦੇ ਹੋ ਨਤੀਜੇ ਬਹੁਤ ਭਿਆਨਕ ਹੋ ਸਕਦੇ ਆ।
ਜੀ। ਬਿਲਕੁਲ।
ਪਰ ਮੈਂ ਇੱਕ ਗੱਲ ਇੱਕ ਗੱਲ ਇਹਨਾਂ ਚੀਜ਼ਾਂ ਤੋਂ ਹਟਵੀਂ ਕਹਿ ਦੇਣਾ, ਮੈਂ ਤੁਹਾਨੂੰ ਜਿਵੇਂ ਕਿਹਾ ਕਿ ਮੈਂ ਠੀਕ ਹੈ ਸੋਸ਼ਲ ਮੀਡੀਆ ਦੇ ਮੁੱਦੇ ਬਹੁਤੇ ਆਪਣੀ ਸਮਝ ਹੀ ਨਹੀਂ ਪੈਂਦੇ ਜੀ, ਸਾਡਾ ਧਿਆਨ ਦੂਜਿਆਂ ਪਾਸਿਆਂ ਤੇ ਹੁੰਦਾ।
ਜੀ।
ਠੀਕ ਹੈ, ਗੱਲ ਇਹ ਆ ਜਨਾਬ ਕਿ ਜੇ ਟਰਸਟ ਕਿਸੇ ਨੇ ਤੁਹਾਡੇ ਤੇ ਕਰ ਲਿਆ ਯਾਰ, ਜੇ ਵਿਸ਼ਵਾਸ ਕਰ ਲਿਆ, ਜੇ ਬੰਦੇ ਜੇ ਨਾ ਬੰਦੇ ਮਤਲਬ ਕਿ ਫਿਰ ਉਹ ਯਕੀਨ ਨਹੀਂ ਟੁੱਟਣਾ ਚਾਹੀਦਾ।
ਹੂੰ।
ਲੜ ਵੀ ਪਾਓ, ਲੜ ਵੀ ਪਾਓ।
ਜੀ।
ਮੈਂ ਮਤਲਬ ਕਿ ਸਾਡਾ ਕੋਈ, ਚਲੋ ਠੀਕ ਹੈ, ਮੈਂ ਪਰਸਨਲ ਗੱਲ ਕਰਦਾ ਤੁਹਾਡੀ, ਅੱਜ ਹੀ ਅਸੀਂ ਗੱਲ ਕਰਕੇ ਹਟੇ, ਸਾਡਾ ਕੋਈ ਤੀਹ ਪੈਂਤੀ ਸਾਲ ਦਾ ਵਰਤ ਵਰਤਾ ਸੀਗਾ ਦੋ ਜਣਿਆਂ ਦਾ।
ਹੂੰ। ਜੀ।
ਚਲੋ ਕੋਈ ਹੁੰਦੀ ਆ ਕੋਈ ਮਿਸਅੰਡਰਸਟੈਂਡਿੰਗ, ਤਾਂ ਉਹ ਬੰਦੇ ਨੇ ਕਿਹਾ, ਕਹਿੰਦਾ ਯਾਰ ਵਿੱਚ ਠੀਕ ਸੀ ਬੈਠੇ ਆ ਜਦੋਂ ਤੋਂ ਗੱਲਾਂ ਕੁਝ ਕਲੀਅਰ ਹੋ ਜਾਂਦੀਆਂ।
ਹੂੰ।
ਕਹਿੰਦਾ ਮੈਂ ਕਿਸੇ ਕੋਲ ਮਾੜਾ ਥੋੜ੍ਹੀ ਕਹਿ ਸਕਦਾ ਸੀ ਯਾਰ,
ਕੀ ਬਾਤ ਹੈ।
ਤਾਂ ਮੇਰੇ ਲਈ ਉਹ ਸਭ ਤੋਂ ਚੰਗਾ ਯਾਰ।
ਹੂੰ।
ਮਿਸਅੰਡਰਸਟੈਂਡਿੰਗ ਕੋਈ, ਮੈਂ ਆਪਣੀ ਵਿਅਕਤੀਗਤ ਗੱਲ ਜਿਹੜੀ ਹੈ ਉਹ ਨਾਲ ਜੋੜ ਰਿਹਾ ਕਿ ਟਰਸਟ ਨਹੀਂ ਤੋੜੇ ਜਾਂਦੇ ਸਰ।
ਜੀ ਜੀ, ਉਹ ਕਿਸੇ ਤਰ੍ਹਾਂ ਦੀ ਵੀ ਹੋ ਸਕਦੀ ਹੈ, ਚਲੋ। ਹੂੰ, ਬਿਲਕੁਲ।
ਪਤਾ ਨਹੀਂ ਕਿੰਨੇ ਅਸੀਂ ਤੀਹ ਸਾਲਾਂ 'ਚ ਕਿਹੋ ਜਿਹੇ ਪਲ ਬਿਤਾਏ ਹੋਣਗੇ ਦੋ ਜਣਿਆਂ ਨੇ, ਲੜਕੀ ਨਹੀਂ ਯਾਰ ਦੋਸਤ ਹੈ ਮੇਰਾ ਭਰਾ, ਤੀਹ ਪੈਂਤੀ ਸਾਲ 'ਚ ਦੱਸੋ ਕੀ ਕੁਝ ਕੀਤਾ ਹੋਏਗਾ ਸੀ, ਠੀਕ ਹੈ ਨਾ।
ਹੂੰ। ਜੀ, ਬਹੁਤ ਭੇਦ ਯਾਰਾਂ ਦੋਸਤਾਂ ਕੋਲੇ ਵੀ ਤਾਂ ਆਪਣੇ ਬਹੁਤ ਭੇਦ ਹੁੰਦੇ ਨੇ। ਜੀ।
ਤੇ ਜਾਂ ਮੈਂ ਉਹਦੇ ਭੇਤ ਇੱਥੇ ਬੈਠ ਕੇ ਖੋਲਾਂ ਜਾਂ ਉੱਥੇ ਚਵਲਾਂ ਮਾਰਾਂ, ਤੇ ਮੇਰੇ ਲਈ ਲਾਹਨਤ ਹੈ ਸਰ।
ਹੂੰ। ਜੀ ਜੀ।
ਤੁਸੀਂ ਮੇਰੀ ਗੱਲ ਸੁਣੋ, ਮੈਂ ਪੱਚੀ ਤੀਹ ਸਾਲ ਆ ਹੋ ਗਏ ਮੈਨੂੰ, ਪੰਦਰਾਂ ਸ਼ਾਇਦ ਚੌਦਾਂ ਪੰਦਰਾਂ ਸਾਲ ਦਾ ਹੋਊਗਾ ਪਿੰਡ ਛੱਡਿਆ ਮੈਂ, ਵੀ ਦੁਨੀਆ 'ਚ ਵਿਚਰਦਿਆਂ।
ਜੀ।
ਤੁਸੀਂ ਕਦੇ ਵੀ ਐ ਪ੍ਰੋਗਰਾਮ ਦਾ ਮੈਨੂੰ ਲੱਗਦਾ ਕਿ ਅੱਜ ਹਜ਼ਾਰ ਗਿਆਰ੍ਹਾਂ ਸੌ ਸ਼ਾਇਦ ਹੋਣਾ ਨੇੜੇ ਹੋਣਾ ਐਪੀਸੋਡ, ਕਦੇ ਕਦੇ ਮੇਰੇ ਮੂੰਹੋਂ ਕਿਸੇ ਐਸੇ ਬੰਦੇ ਲਈ ਅਪਸ਼ਬਦ ਨਹੀਂ ਸੁਣੇ ਹੋਣਗੇ ਜਾਂ ਨਫ਼ਰਤ ਨਹੀਂ ਸੁਣੀ ਹੋਏਗੀ ਜਿਹੜਾ ਬੰਦਾ ਮੇਰਾ ਕਦੇ ਮਾੜਾ ਕਰਕੇ ਗਿਆ ਹੈ।
ਜੀ ਜੀ ਜੀ। ਹੂੰ, ਬਿਲਕੁਲ। ਚਲੋ ਕੁਛ ਚੀਜ਼ਾਂ ਦਾ ਤੇ ਮੈਂ ਵੀ ਗਵਾਹ ਹੈਗਾ।
ਠੀਕ ਹੈ ਨਾ ਜੀ? ਹਾਂ ਯਾਰ ਦੂਤਾ, ਹਾਂ ਜੀ, ਹਾਂ ਜੀ ਬਿਲਕੁਲ।
ਜੀ, ਮੈਂ ਵੀ ਗਵਾਹ ਹਾਂ, ਮੈਂ ਕਿਹਾ ਬਹੁਤ ਸਾਰੇ ਐਪੀਸੋਡਸ।
ਮੈਂ ਮੈਂ ਜਿਸ ਬੰਦੇ ਨੇ ਕੁਝ ਮਾੜਾ ਵੀ ਕੀਤਾ ਨਾ, ਮੈਂ ਉਸ ਬੰਦੇ ਦੀ ਵੀ ਕੋਈ ਗੱਲ ਜੇ ਮੈਨੂੰ ਪਤਾ ਵੀ ਹੈ ਨਾ ਨਹੀਂ ਕਰਦਾ ਯਾਰ।
ਹੂੰ। ਜੀ।
ਇਹ ਇਹ ਥੋੜ੍ਹਾ ਜਿਹਾ ਨਾ ਆਪਦੇ ਕਰੈਕਟਰ 'ਚ ਸ਼ਾਮਲ ਕਰੋ ਯਾਰ, ਆਪਦੇ ਬੱਚਿਆਂ ਨੂੰ ਵੀ ਕਹੋ ਕਿ ਜਿਹਦੇ ਨਾਲ ਖਾ ਲਿਆ ਨਾ ਯਾਰ, ਜਿਹਨੇ ਤੁਹਾਨੂੰ ਜਿਸਮ ਸੌਂਪ ਦਿੱਤਾ, ਜਿਹਨੇ ਇੱਜ਼ਤ ਸੌਂਪ ਦਿੱਤੀ, ਜੇ ਠੀਕ ਹੈ ਇੱਕ ਮੌਕੇ ਤੇ ਕੋਈ ਤੁਹਾਨੂੰ ਕਹਿੰਦਾ ਕਿ ਛੱਡਣ ਵਾਸਤੇ ਜਾਂ ਬਦਲਣ ਵਾਸਤੇ, ਤਾਂ ਇੱਕ ਦਿਨ ਮੈਂ ਤੁਹਾਨੂੰ ਹੋਰ ਇੱਕ ਵਿਅਕਤੀਗਤ ਗੱਲ ਸੁਣਾਵਾਂ, ਅੱਛੀ ਲੱਗੇਗੀ ਤੁਹਾਨੂੰ।
ਜੀ ਜੀ। ਜੀ, ਉਸ ਤੋਂ ਪਿੱਛੇ ਕੀ ਰਹਿ ਗਿਆ? ਹੂੰ।
ਮੈਨੂੰ ਇਸ ਮੈਂ ਨਾ ਮੈਸੇਜ ਮੁਸੇਜ ਦੇਖਦਾ ਨਹੀਂ, ਉਹ ਰਿਕੁਐਸਟਾਂ 'ਚ ਆ ਜਾਂਦੇ ਮੈਸੇਜ, ਫਿਰ ਮੈਂ ਹਫਤੇ ਦਸ ਦਿਨ ਬਾਅਦ ਨਾ ਦੇਖਦਾ। ਚਲੋ ਕਈ ਤੇ ਤੁਹਾਨੂੰ ਪਤਾ ਝੱਲ ਬਲੱਲੀਆਂ ਹੁੰਦੀਆਂ ਨੇ, ਝੱਲ ਬਲੱਲੀਆਂ ਦੂਜੇ ਪਾਸੇ ਨਾ ਲੈ ਜਾਓ, ਮਤਲਬ ਕਿ ਊਂ ਹੀ ਮਾਰੀਆਂ ਹੁੰਦੀਆਂ, ਨੰਬਰ ਦੇ ਦੇ ਯਾਰ, ਆਹ ਕਰਦੇ ਵਾਹ ਕਰਦੇ ਹਨ।
ਹੂੰ। ਹੂੰ। ਜੀ, ਹਰੇਕ ਤਰ੍ਹਾਂ ਦੇ ਅੱਜ ਕੱਲ੍ਹ ਦੁਨੀਆ ਦਾ।
ਇੱਕ ਮੁੰਡੇ ਦਾ ਮੈਸੇਜ ਆਇਆ ਪਿਆ ਸੀ, ਕਹਿੰਦਾ ਬਾਈ ਮੇਰਾ ਸੁਸਾਈਡ ਕਰਨ ਨੂੰ ਜੀ ਕਰਦਾ, ਬਾਈ ਮੇਰਾ ਸੁਸਾਈਡ ਕਰਨ ਨੂੰ ਜੀ, ਉਹਦਾ ਕੋਈ ਸਤਿ ਸ੍ਰੀ ਅਕਾਲ ਨਹੀਂ, ਕੋਈ ਕੁਝ ਨਹੀਂ।
ਹੂੰ।
ਤਾਂ ਮੈਂ ਉਹਦਾ ਰਿਪਲਾਈ ਕੀਤਾ, ਮੈਂ ਕਿਹਾ ਯਾਰ ਕਿਉਂ, ਕਾਹਤੋਂ? ਉਹ ਕਹਿੰਦਾ ਕਿ ਮੇਰੀ ਬੇਲਣ ਛੱਡ ਗਈ ਜੀ।
ਹੂੰ।
ਤੇ ਮੈਂ ਕਿਹਾ ਜੀ ਇਹਦੇ 'ਚ ਹੁਣ ਸੁਸਾਈਡ ਵਾਲੀ ਕਿਹੜੀ ਗੱਲ ਆ? ਉਹ ਕਹਿੰਦਾ ਦੁੱਖ ਇਸ ਗੱਲ ਦਾ ਹੈ ਕਿ ਉਹ ਦੱਸ ਕੇ ਨਹੀਂ ਗਈ ਵੀ ਕਿਸ ਗੱਲੋਂ ਮੈਨੂੰ ਛੱਡਿਆ, ਮੈਨੂੰ ਛੱਡ ਕੇ ਨਹੀਂ ਗਈ।
ਹੂੰ। ਹੂੰ।
ਮੁੰਡਾ ਕੋਈ ਛੋਟੀ ਉਮਰ ਦਾ ਹੀ ਹੋਏਗਾ। ਤੇ ਮੈਂ ਉਸ ਨੂੰ ਬੜੇ ਪਿਆਰ ਨਾਲ ਕਿਹਾ, ਮੈਂ ਕਿਹਾ ਦੇਖ ਵੀਰ, ਕੌਣ ਛੱਡਦਾ, ਕੌਣ ਨਾਲ ਲੱਗਦਾ, ਇਹ ਗੱਲਾਂ ਆਪਣੇ ਹੱਥ 'ਚ ਨਹੀਂ ਹੁੰਦੀਆਂ।
ਜੀ।
ਮੈਂ ਕਿਹਾ ਹੋ ਸਕਦਾ ਕਿ ਬਈ ਉਹਦੇ ਹਾਲਾਤ ਇਸ ਤਰ੍ਹਾਂ ਦੇ ਹੋਣ, ਉਹ ਗਈ ਆ, ਉਹਦੇ ਜਾਣ ਨੂੰ ਵੀ ਇੱਕ ਦਿਲਕਸ਼ ਹਾਦਸਾ ਹੈ।
ਹੂੰ।
ਕਿਉਂ? ਕਿਉਂਕਿ ਹੋ ਸਕਦਾ ਅੱਜ ਤੈਨੂੰ ਇਸ ਮੋੜ ਤੇ ਉਹ ਛੱਡ ਕੇ ਚਲੇ ਗਈ ਆ, ਹੋ ਸਕਦਾ ਉਸ ਤੋਂ ਵੀ ਵਧੀਆ ਇਨਸਾਨ ਜ਼ਿੰਦਗੀ ਦੇ ਅਗਲੇ ਮੋੜ ਤੇ ਤੇਰਾ ਇੰਤਜ਼ਾਰ ਕਰ ਰਿਹਾ ਹੋਵੇ, ਉਹ ਬੰਦਾ ਦਿਲ ਬੰਨ ਗਿਆ।
ਹੂੰ। ਜੀ।
ਮੈਂ ਕਿਹਾ ਯਾਰ ਤੁਰੇਗਾ ਤਾਂ ਤਾਂ ਹੀ ਆ ਨਾ, ਅਗਲੇ ਮੋੜ ਤੇ ਪਹੁੰਚ, ਹੋ ਸਕਦਾ ਉੱਥੇ ਤੈਨੂੰ ਐਦੋਂ ਵੀ ਵਧੀਆ ਇਨਸਾਨ ਮਿਲ ਜਾਵੇ, ਕਿਉਂਕਿ ਦੁਨੀਆ ਨਾ ਚੰਗਿਆਂ ਦੇ ਪੱਖ ਤੋਂ ਖਤਮ ਹੁੰਦੀ ਆ, ਨਾ ਦੁਨੀਆ ਮੰਦਿਆਂ ਦੇ ਪੱਖ ਤੋਂ ਖਤਮ ਹੁੰਦੀ ਆ।
ਬਿਲਕੁਲ, ਬਿਲਕੁਲ। ਹੂੰ। ਹੂੰ, ਹੂੰ। ਜੀ, ਬਿਲਕੁਲ ਮਿੰਟੂ ਜੀ। ਕਹਿੰਦੇ ਹੁੰਦੇ ਆ ਨਾ, ਕਿਸੇ ਨੂੰ ਕਿਸੇ ਦੀ ਖੁਸ਼ੀ ਵਾਸਤੇ ਜਾਨ ਦੇਣਾ ਵੀ ਇੱਕ ਮੋਹ ਹੁੰਦਾ, ਇੱਕ ਪਿਆਰ ਹੁੰਦਾ। ਕਿਸੇ ਦਾ ਮਤਲਬ ਐਸੀ ਮਜਬੂਰੀ ਹੈ, ਕਿਸੇ ਦਾ ਐਸਾ ਕੋਈ ਜ਼ਿੰਦਗੀ ਦਾ ਸਮਾਂ ਹੈ ਕਿ ਉਹਨੂੰ ਜਾਣਾ ਪੈ ਰਿਹਾ ਤੇ ਉਹਨੂੰ ਦੁਆ ਦੇ ਕੇ ਤੋਰਨਾ ਚਾਹੀਦਾ।
ਯਾਰ ਤਿਆਗ, ਜੇ ਤੁਹਾਡੇ ਪਿਆਰ 'ਚ ਤਿਆਗ ਹੀ ਨਹੀਂ ਹੈ ਨਾ, ਤਿਆਗ ਦੀ ਭਾਵਨਾ ਨਹੀਂ ਹੈ, ਠੀਕ ਹੈ ਨਾ ਜੀ, ਤੇ ਫਿਰ ਤੁਹਾਡਾ ਪਿਆਰ ਅਧੂਰਾ ਹੈ।
ਹੂੰ। ਜੀ। ਹੂੰ।
ਪਿਆਰ ਲਈ ਤੇ ਤੁਸੀਂ ਤਿਆਗ ਚੱਕ ਕੇ ਦੇਖ ਲਓ ਕਿਹੋ ਕਿਹੋ ਜਿਹੇ ਹੁੰਦੇ।
ਜੀ, ਜੀ।
ਪਿਆਰ ਇਕੱਲਾ ਕੁੜੀ ਮੁੰਡੇ ਦਾ ਨਹੀਂ ਹੁੰਦਾ ਸਰ, ਕਿਸੇ ਦਾ ਵੀ ਹੋ ਸਕਦਾ ਹੈ, ਦੋ ਮੁੰਡਿਆਂ ਦਾ ਹੋ ਸਕਦਾ ਹੈ, ਠੀਕ ਹੈ ਜੀ।
ਹੂੰ।
ਉਹ ਨਹੀਂ ਆਦਮੀ ਹੂੰ ਆਦਮੀ ਸੇ ਪਿਆਰ ਕਰਤਾ ਹੂੰ, ਉਹ ਉਹ ਵੀ ਹੁੰਦਾ। ਅੱਜ ਕੱਲ੍ਹ ਉਹ ਬੜਾ ਚੱਲਿਆ, ਲੱਖਾ ਬੜਾ ਮਗਰ ਲੱਗਦਾ ਉਹਨਾਂ ਦੇ।
ਜੀ। ਹੂੰ।
ਤਾਂ ਗੱਲ ਇਹ ਹੈ ਕਿ ਦੋ ਯਾਰ ਦੋਸਤਾਂ ਦਾ ਪਿਆਰ ਹੋ ਸਕਦਾ ਹੈ, ਦੋ ਕੁੜੀਆਂ ਦਾ ਆਪੋ ਵਿੱਚ ਦੀ ਹੋ ਸਕਦਾ ਹੈ, ਮਾਂ ਪੁੱਤ ਦਾ ਹੋ ਸਕਦਾ, ਭੈਣ ਭਾਈ ਦਾ ਹੋ ਸਕਦਾ, ਦਾਦੀ ਪੋਤੇ ਦਾ ਹੋ ਸਕਦਾ ਹੈ, ਠੀਕ ਹੈ ਨਾ ਜੀ।
ਜੀ। ਬਿਲਕੁਲ। ਔਰ ਸੈਂਕੜੇ ਇਸ ਤਰ੍ਹਾਂ ਦੀਆਂ ਮਿਸਾਲਾਂ ਵੀ ਨੇ ਕਿਸੇ ਵੀ ਤਰ੍ਹਾਂ।
ਅੱਜ ਯਾਰ ਮਤਲਬ ਕਿ ਤਿਆਗ ਹੁੰਦਾ ਕਿ ਹੁਣ ਮੈਂ ਇੱਕ ਛੋਟੀ ਜਿਹੀ ਮਿਸਾਲ ਦੇ ਦੇਖਦਾ ਹਾਂ, ਚਲੋ ਸਾਡੇ ਪਰਿਵਾਰ 'ਚ ਹੀ ਲਾ ਲਓ ਕਿ ਜਿਸ ਲਾਈਫ ਦੇ ਵਿੱਚ ਜ਼ਿੰਦਗੀ 'ਚ ਸਭ ਕੁਝ ਨਸੀਬ ਹੈ, ਰੱਬ ਨੇ ਨਸੀਬ ਕੀਤਾ, ਤਾਂ ਤਦ ਵੀ ਉਹ ਬਜ਼ੁਰਗ ਜਿਹੜੇ ਆ ਨਾ ਭੱਜੇ ਫਿਰਦੇ ਆ, ਮਤਲਬ ਕਿ ਆਪਦਾ ਆਰਾਮ ਵੀ ਤਿਆਗਿਆ ਕਿ ਮੇਰੇ ਪੁੱਤ ਪੋਤੀਆਂ ਛੋਟੇ ਆ ਯਾਰ।
ਜੀ, ਜੀ। ਹੂੰ। ਜੀ। ਬਿਲਕੁਲ।
ਇਹ ਤਿਆਗ ਹੈ ਨਾ, ਇਹ ਮੁਹੱਬਤ ਹੈ, ਇਹ ਮੁਹੱਬਤ ਹੁੰਦੀ ਹੈ ਕਿ ਆਪਦਾ ਗੋਡਿਆਂ ਦਾ ਦਰਦ, ਆਪਦੇ ਮੋਢਿਆਂ ਦਾ ਦਰਦ ਉਹ ਵੀ ਲੁਕਾ ਲਿਆ ਜਾਂਦਾ ਹੈ, ਉਹ ਵੀ ਬਰਦਾਸ਼ਤ ਕਰ ਲਿਆ ਜਾਂਦਾ, ਇਹ ਵੀ ਤਿਆਗ ਹੈ ਸਰ।
ਹਾਂ, ਤਿਆਗ ਹੈ, ਪਿਆਰ ਹੈ, ਬਿਲਕੁਲ। ਜੀ। ਤਿਆਗ ਹੈ, ਇਹ ਵੀ ਮੋਹ ਹੈ। ਬਿਲਕੁਲ ਜੀ, ਬਿਲਕੁਲ।